ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਦੇ ਦਾਤੇ ਬਾਜਾਂ ਵਾਲੇ ਮਾਈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਬਚਨ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ ਨੂੰ ਕਹਿਣੀ ਕਰਨੀ ਤੇ ਕਥਨੀ ਦੇ ਪੂਰੇ ਸਤਿਗੁਰਾਂ ਨੇ ਆਪਣਾ ਰੂਪ, ਤਪ, ਤੇਜ, ਬਾਣੀ, ਬਾਣਾ ਖਾਲਸੇ ਪੰਥ ਨੂੰ ਬਖਸ਼ ਕੇ ਦੁਨੀਆ ਨੂੰ ਸੱਚ ਕਰਕੇ ਦਿਖਾ ਦਿੱਤਾ। ਪੂਰੇ ਜਗਤ ਦੇ ਪੀਰ, ਫਕੀਰ, ਪੈਗੰਬਰ, ਔਲੀਆ ਨੇ ਸਿੱਖਾਂ ਨੂੰ ਗੁਣ ਜ਼ਰੂਰ ਦਿੱਤੇ ਹੋਣਗੇ, ਪਰ ਕਿਸੇ ਆਪਣਾ ਰੂਪ ਨਹੀਂ ਦਿੱਤਾ। ਇਹ ਮਿਸਾਲ ਪੁੱਤਰਾਂ ਦੇ ਦਾਨੀ ਨੇ ਹੀ ਕਾਇਮ ਕੀਤੀ ਹੈ। ਚੰਨ ਤੇ ਸੂਰਜ ਉਹ ਅੰਬਰ ਜਿੰਨੀ ਦੇਰ ਚਮਕਣਗੇ, ਓਨੀ ਦੇਰ ਹੀ ਸਿੱਖ ਸਰਦਾਰ ਦੀ ਸ਼ਾਨ ਚਮਕਦੀ ਰਹੇਗੀ। ਧੀ ਤੇ ਪੁੱਤ ਹਾਂ ਕਲਗੀ ਧਾਰ ਦੇ ਜੀ, ਪੈਦਾ ਹੋਏ ਹਾਂ ਖੰਡੇ ਦੀ ਧਾਰ ਵਿੱਚੋਂ। ਸ਼ਾਨ ਉੱਚੀ ਦਸਤਾਰ ਦੀ ਹੋਰ ਕਰਨੀ, ਅਣਖ ਜਾਊ ਨਾ ਕਦੇ ਸਰਦਾਰ ਵਿੱਚੋਂ। ਦਸਵੇਂ ਦਾਤਾਰ ਦੀ ਕੀਤੀ ਬਖਸ਼ਿਸ਼ ਨੂੰ ਬੀਬੀ ਪਰਮਿੰਦਰ ਕੌਰ ਖਾਲਸਾ ਬਰਸਾਲਾ ਜ਼ਿਲ੍ਹਾ ਜਲੰਧਰ ਵਾਲਾ ਢਾਡੀ ਅਥਾ ਹੈ ਇਉਂ ਬਿਆਨ ਕਰਦਾ ਏ।
ਪੰਜਾਂ ਦੀ ਵਿਸਾਖੀ ਵੇਲੇ ਚੋਣ ਕਰੀ ਸੀ, ਨੀਂਹ ਸਿੱਖੀ ਮਹਿਲ ਦੀ ਗੁਰਾਂ ਨੇ ਧਰੀ ਸੀ। ਪੰਜਾਂ ਦੀ ਵਿਸਾਖੀ ਵੇਲੇ ਚੋਣ ਕਰੀ ਸੀ, ਨੀਂਹ ਸਿੱਖੀ ਮਹਿਲ ਦੀ ਗੁਰਾਂ ਨੇ ਧਰੀ ਸੀ। ਵੇਖ ਦੇ ਸਰੂਪ ਖਾਲਸੇ ਨੂੰ ਆਪਣਾ, ਚਾਨਣ ਮੁਨਾਰਾ ਹੈ ਬਣਾਤਾ ਜੱਗ ਦਾ। ਪੁੱਤਰਾਂ ਦੇ ਦਾਨੀ ਨੇ ਮਿਹਰ ਕਰੀ ਐ, ਸਿੰਘ ਸਰਦਾਰ ਕਿੰਨਾ ਸੋਹਣਾ ਲੱਗਦਾ। ਪੁੱਤਰਾਂ ਦੇ ਦਾਨੀ ਨੇ ਮਿਹਰ ਕਰੀ ਐ, ਸਿੰਘ ਸਰਦਾਰ ਕਿੰਨਾ ਸੋਹਣਾ ਲੱਗਦਾ। ਸਿੰਘ ਸਰਦਾਰ ਕਿੰਨਾ ਸੋਹਣਾ ਲੱਗਦਾ। ਸਾਡੇ ਉੱਤੋਂ ਗੁਰਾਂ ਪਰਿਵਾਰ ਵਾਰ ਕੇ, ਸਿੱਖ ਕੌਮ ਤਾਈਂ ਰੱਖਤਾ ਸ਼ਿੰਗਾਰ ਕੇ। ਸਾਡੇ ਉੱਤੋਂ ਗੁਰਾਂ ਪਰਿਵਾਰ ਵਾਰ ਕੇ, ਸਿੱਖ ਕੌਮ ਤਾਈਂ ਰੱਖਤਾ ਸ਼ਿੰਗਾਰ ਕੇ। ਦੁਨੀਆ 'ਚ ਵੱਖਰੀ ਪਛਾਣ ਆਉਂਦੀ ਐ, ਲੱਖਾਂ ਵਿੱਚ ਚਮਕੇ ਨਿਸ਼ਾਨ ਪੱਗ ਦਾ। ਪੁੱਤਰਾਂ ਦੇ ਦਾਨੀ ਨੇ ਮਿਹਰ ਕਰੀ ਐ, ਸਿੰਘ ਸਰਦਾਰ ਕਿੰਨਾ ਸੋਹਣਾ ਲੱਗਦਾ। ਪੁੱਤਰਾਂ ਦੇ ਦਾਨੀ ਨੇ ਮਿਹਰ ਕਰੀ ਐ, ਸਿੰਘ ਸਰਦਾਰ ਕਿੰਨਾ ਸੋਹਣਾ ਲੱਗਦਾ। ਸਿੰਘ ਸਰਦਾਰ ਕਿੰਨਾ ਸੋਹਣਾ ਲੱਗਦਾ।
ਮਿਲੀਆਂ ਨੇ ਸਾਨੂੰ ਐਵੇਂ ਸਰਦਾਰੀਆਂ, ਕੀਮਤੀ ਸਿੰਘਾਂ ਨੇ ਤੋਂ ਜਾਨਾਂ ਵਾਰੀਆਂ। ਮਿਲੀਆਂ ਨੇ ਸਾਨੂੰ ਐਵੇਂ ਸਰਦਾਰੀਆਂ, ਕੀਮਤੀ ਸਿੰਘਾਂ ਨੇ ਤੋਂ ਜਾਨਾਂ ਵਾਰੀਆਂ। ਸਮੇਂ ਸਮੇਂ ਸਿਰ ਕੁਰਬਾਨ ਹੋਏ ਨੇ, ਭਾਂਬੜ ਜ਼ੁਲਮ ਦਾ ਸੀ ਜਦੋਂ ਮੱਘਦਾ। ਪੁੱਤਰਾਂ ਦੇ ਦਾਨੀ ਨੇ ਮਿਹਰ ਕਰੀ ਐ, ਸਿੰਘ ਸਰਦਾਰ ਕਿੰਨਾ ਸੋਹਣਾ ਲੱਗਦਾ। ਪੁੱਤਰਾਂ ਦੇ ਦਾਨੀ ਨੇ ਮਿਹਰ ਕਰੀ ਐ, ਸਿੰਘ ਸਰਦਾਰ ਕਿੰਨਾ ਸੋਹਣਾ ਲੱਗਦਾ। ਸਿੰਘ ਸਰਦਾਰ ਕਿੰਨਾ ਸੋਹਣਾ ਲੱਗਦਾ। ਸਾਰੀ ਦੁਨੀਆ, ਦੁਨੀਆ, ਦੁਨੀਆ ਤੋਂ ਸੋਹਣਾ ਸਰਦਾਰ, ਸਾਰੀ ਦੁਨੀਆ। ਸਜੀ ਦਸਤਾਰ ਕਿੰਨੀ ਸੋਹਣੀ ਸੋਭਦੀ, ਤਾਬ ਨਾ ਵੈਰੀ ਤੋਂ ਝੱਲੀ ਜਾਵੇ ਰੋਬਦੀ। ਸਜੀ ਦਸਤਾਰ ਕਿੰਨੀ ਸੋਹਣੀ ਸੋਭਦੀ, ਤਾਬ ਨਾ ਵੈਰੀ ਤੋਂ ਝੱਲੀ ਜਾਵੇ ਰੋਬਦੀ। ਵਾਰ ਵਾਰ ਕਰਦੇ ਨੇ ਵਾਰ ਇਸ ਤੇ, ਇਹਨਾਂ ਦੇ ਕਲੇਜੇ ਅੰਗਿਆਰਾ ਦਗਦਾ। ਪੁੱਤਰਾਂ ਦੇ ਦਾਨੀ ਨੇ ਮਿਹਰ ਕਰੀ ਐ, ਸਿੰਘ ਸਰਦਾਰ ਕਿੰਨਾ ਸੋਹਣਾ ਲੱਗਦਾ। ਪੁੱਤਰਾਂ ਦੇ ਦਾਨੀ ਨੇ ਮਿਹਰ ਕਰੀ ਐ, ਸਿੰਘ ਸਰਦਾਰ ਕਿੰਨਾ ਸੋਹਣਾ ਲੱਗਦਾ। ਸਿੰਘ ਸਰਦਾਰ ਕਿੰਨਾ ਸੋਹਣਾ ਲੱਗਦਾ।
ਮੈਂ ਇਹ ਕਹਿ ਸਕਦਾ ਹਾਂ, ਤੁਹਾਡੇ ਤੋਂ ਪਤਾ ਕਿ ਮੈਂ ਮੇਰਾ ਨਾਮ Surjit Singh ਹੈ ਤੇ ਬਾਪ ਦਾ ਨਾਮ ਸਰਦਾਰ ਬੂਟਾ ਸਿੰਘ। ਤੇ ਮੇਰਾ ਜਨਮ ਇਸ ਪਿੰਡ 'ਚ ਹੀ ਹੋਇਆ ਤੇ ਅਬਾਊਟ ਬਾਪ ਦਾ ਪਿੰਡ ਤਾਂ ਉੱਨੀ ਸੌ ਚੌਂਤੀ ਹੈ, ਪਰ ਸਹੀ ਉੱਨੀ ਸੌ ਤੇਤੀ ਹੈ।
ਮੰਗਦੇ ਭਲਾ ਸਦਾ ਸਰਬੱਤ ਦਾ, ਰਾਖਾ ਦਸ਼ਮੇਸ਼ ਆਪੇ ਮੱਤ ਪੱਤ ਦਾ।
ਮੈਂ ਮਤਲਬ ਉਹ ਮਤਲਬ ਜਿਹੜਾ ਉਹਦਾ ਪਿੰਡ ਬਸਦਾ ਹੈ, ਜਦੋਂ ਕਿ ਪਿੰਡ ਸਹੀ ਮਾਇਨੇ 'ਚ ਪਿੰਡ ਹੁੰਦਾ।
ਮੰਗਦੇ ਭਲਾ ਸਦਾ ਸਰਬੱਤ ਦਾ, ਰਾਖਾ ਦਸ਼ਮੇਸ਼ ਆਪੇ ਮੱਤ ਪੱਤ ਦਾ।
ਮਤਲਬ ਪਿੰਡ ਉਸ ਵੇਲੇ ਯੂਨੀਅਨ ਹੁੰਦਾ ਸੀ, ਜਿਹੜਾ ਕਿ ਇੰਡੀਪੈਂਡੈਂਟ ਯੂਨੀਅਨ ਹੁੰਦਾ ਸੀ।
ਲਿਖ ਕੇ ਦੀਵਾਨਾ ਜਸਵੰਤ ਆਖਦਾ, ਖਾਲਸਾ ਨਿਆਰਾ ਸੁੱਚਾ ਮੋਤੀ ਲੱਗਦਾ।
ਇੰਡੀਪੈਂਡੈਂਟ ਕਿਸ ਤਰ੍ਹਾਂ?
ਪੁੱਤਰਾਂ ਦੇ ਦਾਨੀ ਨੇ ਮਿਹਰ ਕਰੀ ਐ, ਸਿੰਘ ਸਰਦਾਰ ਕਿੰਨਾ ਸੋਹਣਾ ਲੱਗਦਾ।
ਮਤਲਬ ਕਿ ਕੁਝ ਲੋਕ ਅਗਵਾਈ ਕਰਦੇ ਸੀ ਜ਼ਮੀਨ ਦੀ, ਕਿ ਜ਼ਮੀਨ 'ਚੋਂ ਕੁਝ ਹਿੱਸਾ ਲੈਣਾ।
ਪੁੱਤਰਾਂ ਦੇ ਦਾਨੀ ਨੇ ਮਿਹਰ ਕਰੀ ਐ, ਸਿੰਘ ਸਰਦਾਰ ਕਿੰਨਾ ਸੋਹਣਾ ਲੱਗਦਾ। ਸਿੰਘ ਸਰਦਾਰ ਕਿੰਨਾ ਸੋਹਣਾ ਲੱਗਦਾ।
ਕੁਝ ਲੋਕ ਜਿਹੜੇ ਸੀ, ਉਹਨਾਂ ਕੋਲ ਜ਼ਮੀਨ ਹੈ ਨਹੀਂ ਸੀ, ਪਰ ਉਹਨਾਂ ਦੀ ਹੈਲਪ ਕਰਦੇ ਸੀ, ਉਹ ਸੀਰੀ ਰੱਖਦੇ ਸੀ ਤੇ ਉਹ ਬੜਾ ਉਹਨਾਂ ਦਾ ਆਵੇ ਦੀ ਅੱਛਾ ਰਿਸ਼ਤਾ ਹੁੰਦਾ ਸੀ।
ਸਿੰਘ ਸਰਦਾਰ ਕਿੰਨਾ ਸੋਹਣਾ ਲੱਗਦਾ।
ਕੁਝ ਲੋਕ, ਕਿਉਂਕਿ ਪਿੰਡ ਨੂੰ ਹਰ ਇੱਕ ਚੀਜ਼ ਦੀ ਜ਼ਰੂਰਤ ਹੈ, ਕੱਪੜਾ ਸਿਉਂਦੇ ਸੀ। ਕੁਝ ਲੋਕ ਆਪਣੇ ਹਲ ਬਣਾਉਂਦੇ ਸੀਗੇ, ਕੁਝ ਲੋਕ ਲੋਹੇ ਦਾ ਕੰਮ ਕਰਦੇ ਸੀ, ਜਿਵੇਂ ਉਦੋਂ ਹਲ ਵਾਹੁੰਦੇ ਸੀ ਤੇ ਚੌ ਚੌਆਂ ਚੌਂ ਕਹਿੰਦੇ, ਚੌਵਾਂ ਕਹਿੰਦੇ ਆ ਉਹਨਾਂ ਨੂੰ, ਆੜਨ ਦੇਣਾ, ਤਿਆਰ ਕਰਨਾ ਦਾਤੀ।
ਹਾਂ, ਚੌਹਾਂ ਜੀ, ਹਾਂਜੀ।
ਤੁਸੀਂ ਪੁਰਾਣੇ ਬਜ਼ੁਰਗਾਂ ਨੂੰ ਜਾਣਦੇ ਹੋਵੋਗੇ ਸਾਰੇ, ਸਰਦਾਰ ਹਰਦਿੱਤ ਸਿੰਘ ਤੁਹਾਡੇ ਇਸੇ ਪਿੰਡ ਦਾ ਜੰਪਲ ਸੀਗਾ।
ਹਾਂਜੀ। ਹਾਂ।
ਜਿਸ ਟਾਈਮ ਤੇ ਇਹ ਜਾਂਦੇ ਸੀਗੇ ਆਪਣੇ ਜੈਤੋ ਦੇ ਮੋਰਚੇ ਦੇ ਵਿੱਚ, ਉਦੋਂ ਇਸ ਪਿੰਡ ਦੇ ਵਿੱਚ ਕਿੰਨੇ ਕੁ ਵੀ ਨਾਲ ਜੁੜ ਜੁੜਦੇ ਸੀਗੇ ਵੈਸੇ?
ਓਕੇ, ਮੈਂ ਤਾਂ ਮਤਲਬ ਉਸ ਵੇਲੇ ਬਹੁਤ ਛੋਟਾ ਜਿਹਾ ਸੀ, ਮਤਲਬ ਜਿਵੇਂ ਬੱਚਾ ਜਾ ਰਿਹਾ।
ਹਾਂਜੀ।
ਬਟ ਮੈਨੂੰ ਇਹ ਪਤਾ ਲੱਗਿਆ ਕਿ ਇਸ ਪਿੰਡ ਦੇ ਬੰਦੇ ਜੈਤੋ ਦਾ ਮੋਰਚਾ ਜੁਆਇਨ ਕਰਨ ਗਏ ਜਿਹੜੇ, ਇੱਕ ਸੀ ਸਰਦਾਰ ਕਪੂਰ ਸਿੰਘ, ਇੱਕ ਸੀਗੇ ਅਹ, ਨਾਮ ਉਹਨਾਂ ਦੇ ਮੇਰੇ ਭੁੱਲ ਗਏ।
ਸਰਦਾਰ ਹਰਦਿੱਤ ਸਿੰਘ ਹੋ ਗਏ ਨਾਲ ਹੀ।
ਹਾਂਜੀ।
ਹਾਂਜੀ, ਹਰਦਿੱਤ ਸਿੰਘ ਸੀ।
ਇੱਕ ਹਰਦਿੱਤ ਸਿੰਘ ਹੋ ਗਏ ਇਹਨਾਂ ਦੇ।
ਹਾਂ, ਹਰਜੀਤ ਸਿੰਘ ਹੋ ਗਏ।
ਹਾਂਜੀ, ਇੱਕ
ਹਾਂਜੀ, ਉਹਦਾ ਉਹਦਾ ਸਿੰਘ ਜੀ।
ਹਾਂ।
ਇੱਕ ਹੁੰਦੇ ਸੀਗੇ ਜੀ
ਆਪਣੇ ਜਿਹੜੇ ਅਕਾਲੀ ਨੂੰ ਕਹਿੰਦੇ ਸੀ ਨਾ ਉਹਨਾਂ ਨੂੰ,
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਬਿਸ਼ਨ ਸਿੰਘ।
ਬਿਸ਼ਨ ਸਿੰਘ ਕਰਦੇ।
ਬਿਸ਼ਨ ਸਿੰਘ।
ਹੈਂ, ਹਾਂ, ਵੀ ਉਹ ਉਹਨਾਂ ਦਾ ਹਾਂ, ਜਾਗਰ ਸਿੰਘ, ਹਾਂ,
ਅਜਾਗਰ ਸਿੰਘ ਜੀ, ਸਤਰ ਲੰਬਿਆ। ਹਾਂਜੀ ਹਾਂਜੀ,
ਤੇ ਇੱਕ ਸੁਰਜਨ ਸਿੰਘ।
ਹਾਂਜੀ।
ਸੁਰਜਨ ਸਿੰਘ, ਹਾਂਜੀ।
ਹਾਂਜੀ।
ਵੈਸੇ ਹੀ ਗੱਲ ਇੱਕ ਹੋਰ ਆ, ਜਿਵੇਂ ਇਸ ਪਿੰਡ ਦੇ ਵਿੱਚ ਆਜ਼ਾਦੀ ਬਾਰੇ ਵੀ ਲੋਕਾਂ ਨੇ ਸੰਘਰਸ਼ ਕੀਤਾ ਹੈ, ਕੋਈ ਉਹਨਾਂ ਦੀ ਕੋਈ ਇੱਥੇ ਜਗ੍ਹਾ ਬਣਾਈ ਗਈ ਹੈ ਜਾਂ ਸਰਕਾਰ ਨੇ ਕੋਈ ਇਹਦੇ ਬਾਰੇ ਕੋਈ ਗੱਲ ਹੀ ਨਹੀਂ ਕੀਤੀ?
ਆਹ ਤੁਸੀਂ ਬੜੀ ਤਕੜੀ ਗੱਲ ਕੀਤੀ। ਮੈਂ ਜਦੋਂ ਵੀ ਇਸ ਪਿੰਡ ਵਿੱਚ ਆਉਣਾ ਹੈ, ਮੈਂ ਇਸ ਚੀਜ਼ ਦੀ ਘਾਟ ਮਹਿਸੂਸ ਕਰਦਾ। ਇਸ ਪਿੰਡ ਦੇ ਵਿੱਚੋਂ ਅਹ, ਮਤਲਬ ਵਕਤ ਦੇ ਮੁਤਾਬਕ ਬਹੁਤ ਤਕੜਾ ਯੋਗਦਾਨ ਪਾਉਂਦੇ ਨੇ ਪਿੰਡ ਦੇ ਬੰਦੇ, ਲੇਕਿਨ ਅਨਫੋਰਚੂਨੇਟਲੀ ਕਿ ਉਹਨਾਂ ਦਾ ਕੋਈ ਰਿਕਾਰਡ ਨਹੀਂ ਰੱਖਿਆ ਗਿਆ। ਕੋਈ ਸਾਡਾ ਮਿਊਜ਼ੀਅਮ ਹੋਵੇ, ਉਹਨਾਂ ਦੀ ਫੋਟੋ ਹੋਵੇ, ਉਹ ਹੈ ਨਹੀਂ। ਮਤਲਬ ਆਜ਼ਾਦੀ ਦੀ ਲੜਾਈ ਦੇ ਵਿੱਚ ਇੱਕ ਸੀਗੇ ਸਰਦਾਰ ਕਰਤਾਰ ਸਿੰਘ, ਸਨ ਆਫ ਸਰਦਾਰ ਮੀਹਾਂ ਸਿੰਘ ਜੀ, ਤਾਂ ਉਹ ਸੈਕੰਡ ਵਰਲਡ ਵਾਰ ਦੇ ਵਿੱਚ ਪ੍ਰਿਜ਼ਨਰ ਆਫ ਵਾਰ ਬਣ ਗਏ ਸੀਗੇ ਜਰਮਨੀ ਦੇ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਆ ਜਾ ਕਰੋ।
ਛੋਟੇ ਛੋਟੇ ਇੱਥੇ ਆਉਂਦੇ ਸੀਗੇ, ਪਹਿਲਾਂ ਗੁਰਦੁਆਰਾ ਸਾਹਿਬ ਨਾਲ ਹੀ ਸੀਗਾ, ਬਹੁਤ ਛੋਟੇ, ਉਹ ਵੀ ਪਿੰਡ ਦਿਆਂ ਨੇ ਮਿਲ ਕੇ ਸਾਰੀ ਉਹ ਬਣਾਈ ਸੀ ਬਿਲਡਿੰਗ।
ਹੂੰ ਹੂੰ
ਅੱਜ ਇਸ ਟਾਈਮ ਤੇ ਏਡਾ ਵੱਡਾ ਗੁਰਦੁਆਰਾ ਸਾਹਿਬ ਬਣ ਗਿਆ ਹੈਗਾ ਨਾਨਕਸਰ, ਤੇ ਬਹੁਤ ਖੁਸ਼ੀ ਹੋਈ ਹੈਗੀ ਆ।
ਹੂੰ ਹੂੰ ਹੂੰ
ਪਰ ਗੁਰਦੁਆਰੇ ਦੇ ਨਾਲ ਨਾਲ ਜਿਵੇਂ ਇੱਥੋਂ ਦੇ ਪਿੰਡ ਦੇ ਲੋਕਾਂ ਨੇ ਕੁਰਬਾਨੀਆਂ ਕੀਤੀਆਂ ਸੀਗੀਆਂ, ਆਪਣਾ ਗੌਰਮੈਂਟ ਹਾਇਰ ਸੈਕੰਡਰੀ ਸਕੂਲ ਕੋਟਕਪੂਰੇ ਦੇ ਉੱਤੇ ਉੱਥੇ ਬੋਰਡ ਵੀ ਲੱਗਾ ਹੋਇਆ ਲੱਗਾ ਹੋਇਆ ਹੈ, ਜਿੰਨੇ ਵੀ ਫਰੀਡਮ ਫਾਈਟਰ ਸੀਗੇ।
ਹੂੰ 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 ਹੂੰ।
ਇਸ ਤਰ੍ਹਾਂ ਦਾ ਇੱਥੇ ਕੋਈ ਨਿਸ਼ਾਨੀ ਨਹੀਂ ਰੱਖੀ ਕੋਈ।
ਮੈਂ ਤਾਂ ਬਹੁਤ ਮਹਿਸੂਸ ਕਰਦਾ ਆਹ ਬੰਦਾ ਬੈਠਾ ਹੈ, ਮੈਂ ਇਹਨੂੰ ਸਪੈਸ਼ਲੀ ਮਿਲਣਾ ਚਾਹੁੰਦਾ ਸੀ ਕਿ ਤੂੰ ਭਾਈ ਆਉਂ ਉਹਦਾ ਛੋਟਾ ਹੀ ਹੈ, ਪਰ ਤੂੰ ਭਾਰ ਚ।
ਹਾਂਜੀ।
ਇਹ ਇੱਕ ਬਹੁਤ ਜ਼ਰੂਰੀ ਕੰਮ ਹੈ।
ਹਾਂਜੀ।
ਮਤਲਬ ਮੈਂ ਇਹ ਮੈਂਸ਼ਨ ਕਰਨਾ ਚਾਹੁੰਦਾ, ਇੱਕ ਤਾਂ ਇਸ ਪਿੰਡ ਨੇ ਉਹ ਸੈਕਿੰਡ ਵਰਲਡ ਵਾਰ ਦੇ ਵਿੱਚ ਜਿਹੜਾ ਕਿ ਆਜ਼ਾਦ ਹਿੰਦ ਫੌਜ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਕਾਫੀ ਦੇਰ, ਕਰਤਾਰ ਸਿੰਘ ਸੀ। ਬਾਕੀ ਇੱਥੋਂ ਫਸਟ ਵਰਲਡ ਵਾਰ ਦੇ ਵਿੱਚ ਵੀ ਸਰਵਿਸ ਕੀਤੀ ਹੈ, ਸੈਕਿੰਡ ਵਰਲਡ ਵਾਰ 'ਚ ਵੀ ਲੋਕਾਂ ਨੇ ਸਰਵਿਸ ਬਹੁਤ ਕੀਤੀ ਹੈ। ਉੱਨੀ ਸੌ ਪੈਂਹਠ ਦੇ ਵਿੱਚ ਆਰਮੀ ਅਫਸਰ ਰਹੇ ਹੈ, ਦੂਸਰੇ ਦੌਰੇ ਉੱਨੀ ਸੌ ਇਕਹੱਤਰ ਦੇ ਵਿੱਚ ਪਾਕਿਸਤਾਨ ਦੀ ਲੜਾਈ ਨਾਲ ਆਰਮੀ ਅਫਸਰ ਦੂਜੇ ਰਹੇ। ਤੇ ਸਾਡੇ ਪਿੰਡ ਨੇ ਮਤਲਬ ਉਸ ਵੇਲੇ ਜਦੋਂ ਕੋਈ ਅਫਸਰਾਂ ਦੀ ਲੋੜ ਸੀ ਚਾਈਨੀਜ਼ ਐਗਰੈਸ਼ਨ ਵੇਲੇ, ਉਸ ਵੇਲੇ ਮੇਰਾ ਖਿਆਲ ਦਸ ਆਰਮੀ ਅਫਸਰ ਸੀ ਇਸ ਪਿੰਡ ਦੇ, ਜਿਨ੍ਹਾਂ ਚੋਂ ਕਿ ਮੈਂ ਵੀ ਇੱਕ ਹੈ।
ਅੱਛਾ।
ਤੇ ਇਸ ਪਿੰਡ ਦੇ ਦੋ ਮੇਜਰ ਜਨਰਲ ਹੈ ਹੋਏ ਆ, ਮੇਜਰ ਜਨਰਲ ਰਣਜੀਤ ਸਿੰਘ ਉਹ ਤਾਂ ਹਾਲੇ ਹੈਗੇ ਆ, ਮੇਜਰ ਜਨਰਲ ਜਗਜੀਤ ਸਿੰਘ ਉਹ ਹੈ ਨਹੀਂ।
ਹਾਂਜੀ।
ਇਸ ਪਿੰਡ ਦਾ ਸਟਿਲ ਹੁਣ ਸਰਵਿੰਗ ਬ੍ਰਿਗੇਡੀਅਰ ਹੈ ਮਨਪ੍ਰੀਤ ਮਨਪ੍ਰੀਤ ਸਿੰਘ, ਉਹ ਜਗਜੀਤ ਸਿੰਘ ਦਾ ਬੇਟਾ।
ਬੈਠ ਕੇ ਮੇਰੇ ਲੈ।
ਹਾਂ।
ਇਹਨਾਂ ਦੀ ਇੰਟਰਵਿਊ।
ਹਾਂਜੀ, ਅੱਜ ਅਸੀਂ ਪਿੰਡ ਭਾਈਕਾ ਬੰਬੀਹਾ ਉੱਥੇ ਪਹੁੰਚੇ ਹੈਗੇ ਹਾਂ। ਵਿਸਾਖੀ ਦਾ ਦਿਹਾੜਾ ਹੈਗਾ, ਬੜਾ ਧੂਮਧਾਮ ਨਾਲ ਮਨਾਇਆ ਗਿਆ ਹੈਗਾ, ਜਿਹਦੇ ਵਿੱਚ ਬੰਬੀਹੇ ਭਾਈ ਦੇ ਸਾਰੇ ਜਿੰਨੇ ਵੀ ਸੀਗੇ ਮੈਂਬਰ ਸਾਹਿਬਾਨ ਸਾਰੇ ਇੱਥੇ ਹਾਜ਼ਰ ਹੋਏ ਹਨ। ਅਤੇ ਅੱਜ ਅਸੀਂ ਸਰਦਾਰ ਕੁਲਜੀਤ ਸਿੰਘ ਬੰਬੀਹੇ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਇਸ ਬੰਬੀਹੇ ਪਿੰਡ ਦਾ ਕਿਵੇਂ ਨਾਮ ਪਿਆ ਅਤੇ ਕਿੱਦਾਂ ਇਸ ਪਿੰਡ ਦੇ ਵਿੱਚ ਸੁਤੰਤਰਤਾ ਸੰਗਰਾਮੀ ਪੈਦਾ ਹੋਏ ਅਤੇ ਹੋਰ ਵੀ ਵੱਡੇ ਵੱਡੇ ਕਰਨਲ ਜਨਰਲ ਵਗੈਰਾ ਇੱਥੇ ਹੋਏ। ਹਾਂਜੀ, ਸਰਦਾਰ ਕੁਲਜੀਤ ਸਿੰਘ ਜੀ, ਦੱਸਿਓ ਜੀ।
ਮੈਂ ਕੁਲਜੀਤ ਸਿੰਘ ਬੰਬੀਹਾ, ਪੁੱਤਰ ਸਾਹਿਬ ਮਹਿੰਦਰ ਸਿੰਘ ਬੰਬੀਹਾ, ਪੋਤਰਾ ਬਾਬਾ ਹਰਦੇਵ ਸਿੰਘ ਫਰੀਡਮ ਫਾਈਟਰ, ਪਿੰਡ ਬੰਬੀਹਾ ਭਾਈ ਦਾ। ਮੇਰੀ ਜਨਮ ਭੂਮੀ ਹੈ। ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਮੈਂ ਇਸ ਪਿੰਡ ਦੇ ਵਿੱਚ ਆਉਂਦਾ। ਹੁਣ ਮੈਂ ਅੱਜ ਕੱਲ੍ਹ ਰਿਹਾਇਸ਼ ਕੋਟਕਪੂਰਾ ਵਿਖੇ ਹੈ। ਹਿੰਦੁਸਤਾਨ ਦੀ ਆਜ਼ਾਦੀ ਤੋਂ ਪਹਿਲਾਂ ਉੱਨੀ ਸੌ ਵੀਹ ਦੇ ਵਿੱਚ ਸਭ ਤੋਂ ਪਹਿਲਾਂ ਜੋ ਸ਼੍ਰੋਮਣੀ ਅਕਾਲੀ ਦਲ ਬਣਿਆ, ਉਹਦੀ ਲੋੜ ਕਿਉਂ ਪਈ? ਉਸ ਸਮੇਂ ਪੰਜਾਬ ਦੇ ਵਿੱਚ ਜਿੰਨੇ ਵੀ ਗੁਰਦੁਆਰੇ ਸਨ, ਉਹਨਾਂ ਤੇ ਮਹੰਤਾਂ ਦਾ ਕਬਜ਼ਾ ਸੀ। ਉਹਨਾਂ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਪਹਿਲਾਂ ਨਨਕਾਣਾ ਸਾਹਿਬ ਦਾ ਮੋਰਚਾ ਲੱਗਿਆ, ਫਿਰ ਗੁਰੂ ਕੇ ਬਾਗ ਦਾ ਮੋਰਚਾ ਲੱਗਿਆ, ਉਪਰੰਤ ਜੈਤੋ ਦਾ ਮੋਰਚਾ ਲੱਗਿਆ। ਅੱਜ ਸ਼੍ਰੋਮਣੀ ਅਕਾਲੀ ਦਲ ਜੋ ਆਪਣੇ ਆਪ ਨੂੰ ਕਹਿੰਦੀ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਵਰਕਰ ਹਾਂ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਿਨ੍ਹਾਂ ਨੇ ਦੇਸ਼ ਦੀ ਖਾਤਰ ਲਈ ਕੁਰਬਾਨੀਆਂ ਕੀਤੀਆਂ ਸਨ, ਜਿਹਨਾਂ ਦੇਸ਼ ਭਗਤਾਂ ਨੇ ਗੁਰੂ ਘਰਾਂ ਲਈ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਉਹਨਾਂ ਦੇ ਪਰਿਵਾਰਾਂ ਵਿੱਚੋਂ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਨਹੀਂ ਗਾ, ਨਾ ਹੀ ਸ਼੍ਰੋਮਣੀ ਅਕਾਲੀ ਦਲ ਲੈ ਰਹੀ ਹੈ।
ਜਿੱਥੋਂ ਤੱਕ ਗੱਲ ਹੈਗੀ ਆ ਪਿੰਡ ਬੰਬੀਹਾ ਭਾਈ ਦੀ, ਵਿਸਾਖੀ ਦਾ ਅੱਜ ਪਵਿੱਤਰ ਦਿਹਾੜਾ, ਸਾਹਿਬ ਕੁਮਾਰ ਸਾਹਿਬ ਗੁਰੂ ਮਹਾਰਾਜ ਜੀ ਨੇ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਪੰਥ ਦੀ ਸਿਰਜਣਾ ਕੀਤੀ, ਜਦੋਂ ਅੰਮ੍ਰਿਤ ਬਾਟਾ ਤਿਆਰ ਕੀਤਾ ਗਿਆ। ਇਹ ਹੌਲੀ ਹੌਲੀ ਵਿਸਾਖੀ ਜਿਹੜੀ ਤੇਰਾਂ ਅਪ੍ਰੈਲ ਤੋਂ ਸ਼ੁਰੂ ਹੁੰਦੀ ਹੋਈ ਤੇਰਾਂ ਅਪ੍ਰੈਲ ਅਪ੍ਰੈਲ ਨੂੰ ਮਨਾਉਣੀ ਸ਼ੁਰੂ ਕੀਤੀ। ਅੱਜ ਪਿੰਡ ਬੰਬੀਹਾ ਭਾਈ ਵਿਖੇ ਆ ਕੇ ਬੜੀ ਖੁਸ਼ੀ ਹੋਈ ਆ। ਇਸ ਪਿੰਡ ਦੇ ਵਿੱਚ ਬਹੁਤ ਸਾਰੇ ਮੇਰੇ ਵੱਡੇ ਵੀਰ ਨੇ ਦੱਸਿਆ ਕਿ ਪਿੰਡਾਂ ਦੇ ਵਿੱਚ ਫੌਜ ਦੇ ਜਰਨੈਲ, ਪੁਲਿਸ ਦੇ ਵਿੱਚ ਅਫਸਰ, ਵੱਖ ਵਿਭਾਗਾਂ ਦੇ ਵਿੱਚ, ਐਜੂਕੇਸ਼ਨ ਡਿਪਾਰਟਮੈਂਟ, ਹੈਲਥ ਡਿਪਾਰਟਮੈਂਟ ਵਿੱਚ ਸਰਵਿਸ ਕਰਕੇ ਸੇਵਾ ਮੁਕਤ ਹੋਏ ਹਨ। ਜਿਹੜੀ ਸਰਕਾਰ ਤੋਂ ਮੰਗ ਕਰਨੀ ਬਣਦੀ ਆ ਕਿ ਇਸ ਪ- ਪਿੰਡ ਦੇ ਜਨਰਲ, ਕਰਨਲ, ਮੇਜਰ ਸਾਹਿਬ ਹੋਰ ਵੱਡੇ ਵੱਡੇ ਰੈਂਕਾਂ ਤੇ ਰਹੇ ਆ, ਉਹਨਾਂ ਦੀ ਯਾਦ ਦੇ ਵਿੱਚ, ਦੇਸ਼ ਭਗਤ ਦੀ ਯਾਦ ਵਿੱਚ ਇੱਕ ਮਿਊਜ਼ੀਅਮ ਬਣਨਾ ਹੋਣਾ ਚਾਹੀਦਾ। ਮੈਂ ਇੱਕ ਪਿੰਡ ਵੇਖਿਆ, ਕੋਟਕਪੂਰਾ ਦੇ ਨ- ਨੇੜੇ ਪਿੰਡ ਹੈ ਕੁਹਾਰ ਵਾਲਾ, ਉੱਥੇ ਦੇਸ਼ ਭਗਤਾਂ ਦੀ ਇੱਕ ਗੈਲਰੀ ਬਣੀ ਹੋਈ ਹੈ। ਇੱਥੇ ਕੋਈ ਵੇਖਣ ਨੂੰ ਨਹੀਂ ਮਿਲ ਰਹੀ। ਜਿਹੜੀ ਗੈਲਰੀ ਆ, ਉਹਦੇ ਵਿੱਚ ਦੇਸ਼ ਭਗਤ ਦੇ ਨਾਂ ਹੋਣੇ ਚਾਹੀਦੇ ਆ। ਹੁੰਦਾ ਕੀ ਹੈ ਕਿ ਜਿਹੜੇ ਪੜ੍ਹੇ ਲਿਖੇ ਪਰਿਵਾਰ ਦੇ ਮੈਂਬਰ ਆ, ਉਹਨਾਂ ਦੇ ਨਾਂ ਆ ਜਾਂਦੇ ਆ, ਜਿਹੜੇ ਉਸ ਟਾਈਮ ਦੇ ਅਨਪੜ੍ਹ ਪਰਿਵਾਰ ਸੀ, ਉਹਨਾਂ ਨੂੰ ਕੋਈ ਯਾਦ ਨਹੀਂ ਕਰਦਾ। ਇਸ ਲਈ ਸਾਨੂੰ ਪਿੰਡ ਵਾਸੀਆਂ ਨੂੰ, ਜੋ ਸਾਡੇ ਪਿੰਡ ਬੰਬੀਹਾ ਭਾਈ ਦੇ ਵੱਖ-ਵੱਖ ਦੇਸ਼ਾਂ ਵਿੱਚ, ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਮੈਂ ਪੁਰਜੋਰ ਅਪੀਲ ਕਰਦਾ ਕਿ ਉਹ ਆਪਣੇ ਪੁਰਖਿਆਂ ਦੀ ਯਾਦ ਦੇ ਵਿੱਚ ਜਿੱਥੇ ਬੰਬੀਹਾ ਭਾਈ ਵਿਖੇ ਸ਼ਾਨਦਾਰ ਗੁਰਦੁਆਰਾ ਆਪਣੇ ਕਰ ਕਮਲਾਂ ਨਾਲ ਬਣਾਇਆ, ਉੱਥੇ ਇੱਕ ਯਾਦਗਾਰ ਬਣਨੀ ਚਾਹੀਦੀ ਹੈ, ਜਿੱਥੇ ਸਾਡੇ ਪੰਜਾਬ ਪਿੰਡ ਬੰਬੀਹਾ ਭਾਈ ਦੇ ਜਿੰਨੇ ਵੀ ਸੂਰਬੀਰ ਆ, ਚਾਹੇ ਉਹ ਉਹਨਾਂ ਨੇ ਜੰਗੇ ਆਜ਼ਾਦੀ ਵਿੱਚ ਸ਼ਹੀਦੀਆਂ ਦਿੱਤੀਆਂ, ਲੜਾਈਆਂ ਲੜੀਆਂ। ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਜੋ ਫਰੀਡਮ ਫਾਈਟਰ ਮੂਵਮੈਂਟ ਸੀ, ਉਹ ਸਭ ਤੋਂ ਪਹਿਲਾਂ ਅਕਾਲੀ ਮੂਵਮੈਂਟ ਹੋਈ ਹੈ ਸ਼ੁਰੂ। ਜਿਵੇਂ ਮੈਂ ਦੱਸਿਆ ਕਿ ਅਹ, ਨਨਕਾਣਾ ਸਾਹਿਬ ਦਾ ਮੋਰਚਾ, ਗੁਰੂ ਕੇ ਬਾਗ ਦਾ ਮੋਰਚਾ, ਜੈਤੋ ਦਾ ਮੋਰਚਾ। ਉਪਰੰਤ ਉੱਨੀ ਸੌ ਚੁਤਾਲੀ ਵਿੱਚ ਆਜ਼ਾਦ ਹਿੰਦ ਫੌਜ ਸ਼ੁਰੂ ਹੋਈ। ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਉਹ ਉਹ ਇਸ ਪਿੰਡ ਦੇ ਵੀ ਵਸਨੀਕ ਨੇ। ਉਪਰੰਤ ਜਦੋਂ ਹਿੰਦੁਸਤਾਨ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ ਤੋਂ ਬਾਅਦ, ਪਰਜਾ ਮੰਡਲ ਹੋਂਦ ਵਿੱਚ ਆਈ। ਕੁਝ ਬਹੁਤ ਸਾਰੇ ਉਹ ਵਰਕਰ ਆ ਜਿਨ੍ਹਾਂ ਨੇ ਕੋਈ ਸਜ਼ਾ ਵੀ ਨਹੀਂ ਕੱਟੀ ਤੇ ਉਹਨਾਂ ਨੂੰ ਫਰੀਡਮ ਫਾਈਟਰ ਦਾ ਸਨਮਾਨ ਮਿਲਿਆ। ਉਹ ਸਭ ਤੋਂ ਜ਼ਿਆਦਾ ਬੈਨੀਫਿਟ ਆਈ ਬੈਠੇ। ਮੈਂ ਉਹਨਾਂ ਪੁਰਖਾਂ ਦੀ ਗੱਲ ਕਰਦਾ ਜਿਹੜੇ ਅਨਪੜ੍ਹ ਹੋਣ ਦੇ ਬਾਵਜੂਦ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਪੈਦਲ ਗੁਜ਼ਾਰੀ, ਆਪਣੇ ਸਿਰ ਤੇ ਤਸ਼ੱਦਦ ਝੱਲਿਆ, ਪਰ ਕੋਈ ਬੈਨੀਫਿਟ ਨਹੀਂ ਲਿਆ। ਉਹਨੇ ਘੱਟੋ ਘੱਟ ਸਾਡੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਉਹ ਉਹਨਾਂ ਦੀ ਯਾਦਗਾਰ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੀਸੇ ਸੱਚਾ ਸੱਚਾ ਸੁਣਾਉਂਦੇ ਆਪੀ ਨਾਲ ਆਈ ਕਿਥੇ ਹੀਰਾ ਬੁਲਾਇਆ ਸਮਾਇਆ ਮੇਰੇ ਨਾਲ ਮੇਰਾ ਤੇ ਗੁਰਬਾਰੇ ਨੀ ਪੇਟਾ ਪਰ ਮਾਰ ਸੀਸ ਦੀ ਕਰੇ ਬਾਦਸ਼ਾਹ ਨੂੰ ਬੇਨਤੀ ਗੁਜ਼ਾਰੇ ਆ ਪੇਟਾ ਮੇਰੀ। ਉਹ ਜਿਸ ਦੇ ਵਿੱਚ ਹਿੰਮਤ ਹੋਵੇ, ਵੈਰੀ ਨੂੰ ਫੜ ਕੇ ਹੋਵੇ, ਜਾਂਦੇ ਦੇ ਨੂੰ ਨਹੀਂ ਭਾਰੀ ਤੈਥੋਂ ਰਾਦੇ ਨਾ ਕਰਦੇ। ਉਹ ਮੋਤ ਦੀ ਚੌਥੀ ਵਾਰੀ, ਦਵਾਰਕਾ ਨਗਰੀ ਪਿਆਰੀ, ਵਿਛੜਾ ਕਹਿਣਾ ਕਰੇ ਸਤਿਗੁਰ ਕਾਜ ਸਵਾਰੇ ਜੀ ਭੇਟਾ ਕੋਲ ਵਾਰ ਦੀ ਪੰਜਵੀਂ ਵਾਰੀ, ਬਿਮਲ ਦਾ ਪਰਉਪਕਾਰੀ ਉਹ ਖੜਕਰੀ। ਉਹ ਸਾਧ ਕੇ ਪੰਜ ਪਿਆਰੇ, ਕਲਗੀ ਧਰ ਬਚਨ ਉਚਾਰੇ। ਸਾਡਾ ਏ ਪੰਥ ਨਿਰਾਲਾ, ਸ਼ੇਰ ਪੁਰੀ ਲਿਖੇ ਹਵਾਲਾ। ਕਮਲ ਸਿਆਂ ਗੁਰਾਂ ਚਾਟੇ ਤਾਜੀ ਕਾਰਾ, ਕਦੇ ਨਾ ਲੱਗੇ ਡਰ ਮੌਤ ਤੋਂ ਦਾ, ਜਿਨ੍ਹਾਂ ਨੂੰ ਇਹ ਧਰਮ ਪਿਆਰਾ, ਕਦੇ ਨਾ ਡਰਦੇ।
ਇਤਿਹਾਸ ਸੁਣ ਕੇ ਸਨਮਾਨ ਕੀਤਾ ਉਹਨਾਂ ਨੇ। ਪੰਜ ਸੌ ਰੁਪਈਆ ਮਾਇਆ ਬੀਬਾ ਅਰਪਨ ਕੌਰ ਜੀ ਤੇ ਅਜੀਤ ਸਿੰਘ ਜੀ ਉਹਨਾਂ ਕੋਲ ਆਈ ਹੈ। ਅੱਛਾ ਜੀ, ਬੱਚਿਆਂ ਨੂੰ ਵਿਦਿਆ ਦੀਆਂ ਦਾਤਾਂ ਬਖਸ਼ਿਸ਼ ਕਰਨਾ ਤੇ ਗੁਰਸਿੱਖਾਂ ਵਾਲਾ ਜੀਵਨ ਸਤਿਗੁਰੂ ਜੀ ਬਖਸ਼ਿਸ਼ ਕਰਨ। ਇੱਕ ਜੈਕਾਰਾ ਹੋ ਜੇ ਇਹ ਸਿੱਧੂ ਪਰਿਵਾਰ ਨੂੰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ, ਭਾਈ Surjit Singh ji railway coach factory 'ਚ ਕੰਮ ਕਰਦੇ ਨੇ, ਸੇਵਾ ਕਰਦੇ ਨੇ, ਜੋ ਕਿ ਸਰਦਾਰ ਹਰਦਿੱਤ ਸਿੰਘ ਜੀ ਫਰੀਡਮ ਫਾਈਟਰ ਦੇ ਪੋਤਰਾ ਜੀ ਨੇ। ਬੜਾ ਸੱਚੇ ਪਾਤਸ਼ਾਹ ਨੇ ਭਾਗ ਲਾਇਆ ਪਰਿਵਾਰ ਨੂੰ, ਬੜਾ ਵੱਡਾ ਬੋਝ ਹੈ। ਤੋ ਉਹਨਾਂ ਦੀਆਂ ਕੁਰਬਾਨੀਆਂ ਨੇ ਮਹਾਂਪੁਰਸ਼ਾਂ ਦੀਆਂ, ਵੱਡਿਆਂ ਦੀਆਂ। ਤੇ ਵੇਖੋ, ਜਿਨ੍ਹਾਂ ਨੇ ਦੇਸ਼ ਬਦਲੇ, ਕੌਮ ਬਦਲੇ, ਧਰਮ ਬਦਲੇ, ਸੋਹਣੀਆਂ ਕਮਾਈਆਂ ਕਰਦੇ ਨੇ, ਸੋਹਣੀ ਉਪਜੀਵਿਕਾ ਵਾਹਿਗੁਰੂ ਪਰਮੇਸ਼ਰ ਨੇ ਬਖਸ਼ੀ ਆ। ਧੰਨਵਾਦ ਕਰਦੇ ਹਾਂ। ਦੱਸੋ ਚਾਰ ਚੁਫੇਰੇ ਸੀ ਦੇਸ਼ ਦੇ ਵਿੱਚ ਵਧੇ ਵਧੇਰੇ।